ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਹੋਰ ਜੀ ਕਬੂਤਰ ਕਬਰ ਸੈੱਟ ਆ ਸਾਰੇ ਵੀਰਾਂ ਦੇ, ਘਰ ਬਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ। ਸਵੇਰੇ ਸਵੇਰੇ ਛੇ ਵਜੇ ਦੇ ਉੱਠਿਆ ਵੈਸੇ ਤਾਂ, ਪਰ ਹੁਣ ਵਜੇ ਪਏ ਸੱਤ ਹਨਾ। ਬਾਕੀ ਕਬੂਤਰ ਤਾਂ ਛੇ ਵੱਜ ਕੇ ਵੀਹ ਮਿੰਟਾਂ ਤੇ ਉਡਾਤੇ ਸੀ ਸਾਰੇ। ਇੱਕ ਰਹਿ ਗਿਆ ਸੀ ਵੀ ਇਕੱਲਾ ਗੁਲਾਬੀ ਢਿੱਡ ਵਾਲਾ ਆਪਣਾ ਹਨਾ, ਜਿਹਦਾ ਕੱਲ ਹਰਾ ਟੂਸਾ ਵੀ ਕੀਤਾ। ਤੇ ਇਹ ਇਹਦੇ ਅੰਦਰ ਇੱਕ ਦੋ ਦਾਣੇ ਸੀ, ਮੈਂ ਇਹਨੂੰ ਘੰਟਾ ਲੇਟ ਛੱਡ ਦਿਆਂ ਤਾਂ ਕਰਕੇ ਹੁਣ ਸੱਤ ਵਜੇ ਹੋਣਗੇ ਜਾਂ ਸੱਤ ਵੱਜ ਕੇ ਦਸ ਮਿੰਟ ਹੋਏ ਹੋਣਗੇ। ਤੇ ਦੇ ਤਾਂ ਇਹਨੂੰ ਪਾਣੀ ਵੀਰੇ, ਤੇ ਇਹਦਾ ਵੀ ਮਾਰਦੇ ਹੁਣ ਇੱਕ ਮਿੰਟ ਹਨਾ। ਲਾਸਟ ਕਬੂਤਰ ਰਹਿ ਗਿਆ ਤੇ ਦਿਖਾਉਣੇ ਆ ਤੁਹਾਨੂੰ। ਛੱਡ ਦੇ ਪੂਰਾ ਸੈਟਿੰਗ ਹੈ ਕਬੂਤਰ, ਦੇਖਣਾ ਪੈਂਦਾ ਮਾਹੌਲ ਨੂੰ। ਬਾਜੀ ਤੇ ਭੱਜ ਕੇ ਮਾਰਿਆ ਕਰੂੰ ਮੈਂ, ਲੋਕ ਮਾਰਨ ਆਈ ਕਰਕੇ ਮਾਰਨ ਆਈ ਕਰਕੇ ਮਾਰਨ ਮਾਰਨ। ਉਹ ਮੈਂ ਮੈਂ ਫਿਰ ਜ਼ਰੂਰ ਮਾਰਨਾ ਤਾਂ ਜ਼ਰੂਰ ਕਰ ਤੇਰੀ ਭਾਜੀ ਮੁੱਦਾ ਕਰਦਾ ਸੀ ਤਾਂ ਓਕੇ ਜਾਂਦਾ। ਹਾਂਜੀ ਮੇਰੇ ਦੋਸਤੋ, ਤੇ ਲੱਸੀ ਲੁੱਸੀ ਦੇਈ ਜਾਂਦੇ ਜੀ ਕਬੂਤਰਾਂ ਨੂੰ। ਲੱਸੀ ਦੇ ਕੇ ਫਿਰ ਚੱਲਣਾ ਖੇਤ ਵੀਰੇ ਆਪਾਂ। ਖੇਤ ਜਾ ਕੇ ਤੇ ਗੋਹੇ ਕੂੜੇ ਵਾਲੀ ਰੇਹੜੀ ਲੈ ਕੇ ਆਉਣੀ ਤੇ ਇੱਕ ਅੱਧਾ ਕੰਮ ਹੋਰ ਕਰਕੇ ਆਉਣਾ। ਇਹਨਾਂ ਨੂੰ ਇੱਕ ਮਿੰਟ ਲੱਸੀ ਦੇ ਦਿਆ ਬਾਬਾ। ਹਾਂਜੀ, ਗੱਡੀ ਕਰਤੀ ਜੀ ਅਨਲੋਡ, ਹੁਣ ਦੂਜੇ ਖੇਤ ਜਾਣਾ ਹੈ। ਤੇ ਖੇਤ ਜੀ ਕੰਮ ਕੁਮ ਕਰੀ ਜਾਂਦੇ ਆ ਵਿਚਾਰੇ, ਕੱਦੂ ਕੁੱਦੂ ਕਰੀ ਜਾਂਦੇ, ਝੋਨਾ ਝਾਨਾ ਲਾਈ ਜਾਂਦੇ ਆ। ਆਪਾਂ ਨੂੰ ਕੋਈ ਵਾਸਤਾ ਹੀ ਨਹੀਂ ਇਸ ਚੀਜ਼ਾਂ ਤੋਂ, ਆਪਾਂ ਆਪਦਾ ਘਰੇ ਮਸਰੂਫ ਹੋਏ ਪਏ ਆਪਦੇ ਕੰਮਾਂ 'ਚ। ਚਲੋ ਅੱਗੇ ਆਪਣੇ ਟੋਨੇ ਬਾਡੀ ਬਿਲਡਰ ਨੂੰ ਲਿਜਾਣਾ ਇੱਧਰੋਂ, ਮਾਰਾਂ ਬੋਲ ਟੋਨੇ ਨੂੰ ਮੈਂ ਖੜ ਜਾ। ਇਹਨੇ ਸਾਡੀ ਮਿੱਟੀ ਪਲੀਤ ਕਰਾਤੀ ਪਿੰਡ 'ਚ, ਇਹਨੇ ਸਾਡੀ ਖਾਲੀਆਂ 'ਚ ਬਹਿ ਬਹਿ ਕੇ। ਐਡੀ ਨਸਲਦਾਰ ਕੁੱਤਾ ਹੋਵੇ ਹੈਂ ਤੇ ਸਾਰੇ ਕੋਈ ਖਾਲੀ ਨਹੀਂ ਛੱਡੀ ਬਈ। ਖਾਲੀ 'ਚ ਬਹਿ ਕੇ ਤੇ ਮੁੜ ਕੇ ਜਾ ਕੇ ਬਿੱਡਾਂ ਤੇ ਬਈ ਸਾਡੇ ਕੋਲੇ ਹੋ ਕੇ। ਜਮਾਂ ਸੰਗ ਸ਼ਰਮ ਲਾ ਰੱਖੀ ਗੰਦ ਨੇ ਇਹਨੇ ਹੈਂ, ਜਮਾਂ ਤੇਰੇ ਵਰਗਾ ਹੀ ਆ ਓਏ। ਇਹ ਪੌਡੇ ਲਵਾਂ ਤੇਰੇ ਫੜ ਕੇ ਫਿਰ ਲਵਾਵਾਂ ਹੈਂ ਓਏ, ਪੌਡੇ ਲਵਾਂ ਤੇਰੇ ਪੰਜੇ ਦੱਸ ਦੇ, ਕਰਾ ਦੇਣਾ ਮੂਰਤ। ਫੜ ਲੈਨੂੰ ਓਏ। ਵਾਓ ਜੀ, ਪਾ ਦਈਏ ਬਦਾਮ ਕਬੂਤਰਾਂ ਨੂੰ, ਠੀਕ ਹੈ। ਬਾਜ਼ੀਆਂ ਲਗਭਗ ਕੈਂਸਲ ਹੋਈ ਜਾਂਦੀਆਂ ਬਈ। ਜਿਹੜੇ ਅੱਜ ਦੋ ਕਬੂਤਰਾਂ ਦੇ ਗੇੜੇ ਪਵਾਈ ਜਾਂਦੇ ਸੀਗੇ ਨਾ, ਉਹ ਵੀ ਫੋਨ ਆਇਆ, ਮੈਨੂੰ ਲੱਗਦਾ ਬਾਜੀ ਕੈਂਸਲ ਹੋ ਗਈ ਯਾਰ। ਬੜਾ ਹੀ ਅੱਬ ਹੋਇਆ ਬਈ ਯਾਰ ਬਾਜ਼ੀਆਂ ਦਾ ਤਾਂ ਨਾ। ਚਲੋ ਕੋਈ ਗੱਲ ਨਹੀਂ, ਬਣਾਉਣੇ ਆ ਵੀਡੀਓ ਕੋਈ, ਕਰਦੇ ਆ ਸਰਕਾਰ ਤੱਕ ਅਪੀਲ ਸਾਡੀ ਜੇ ਪਹੁੰਚੂਗੀ ਤਾਂ, ਨਹੀਂ ਫਿਰ ਜਿੰਨਾ ਹੋ ਸਕੇ ਓਨਾ ਕਰਾਂਗੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਬਦਾਮ ਰੱਖੇ ਦੋਵਾਂ ਨੂੰ ਰੱਖ ਦੇ। ਆਇਆ ਪੁੱਤ ਓਏ, ਤੀਜੀ ਨੂੰ ਰੱਖ ਦੇ। ਆਇਆ ਪੁੱਤ ਓਏ, ਚੌਥੀ ਨੂੰ ਰੱਖ ਤੇ। ਤੇ ਆਇਆ ਪੁੱਤ ਓਏ, ਪੰਜਵੀਂ ਨੂੰ ਰੱਖ ਤੇ। ਇੱਧਰ ਬਈ ਇਹਨੂੰ ਅੱਜ ਪਾਏ ਬਦਾਮ ਹਜੇ ਵਿਚਾਰੇ ਨੂੰ ਕੱਲ ਦੇ। ਲਓ ਛੇ ਦੇ ਛੇ ਜਾਨਵਰਾਂ ਨੂੰ ਰੱਖਦੇ ਬਦਾਮ। ਔਖਿਆ ਰਿਪੋਰਟਾਂ ਰੈਸਟ ਕਰਦੇ ਹੁਣ ਫਿਰ ਫਿਰ ਜਿਹੜੇ ਬਾਹਰ ਉੱਡੇ ਫਿਰਦੇ ਆ ਉਹਨਾਂ ਨੂੰ ਦੇਖਾਂ। ਹਾਂਜੀ, ਉੜਤੇ ਫਿਰਤੇ ਪਿਜਨ ਵੀ ਦਿਖਾ ਦਗੇ ਮੈਂ ਕਿਹਾ ਸੋਨੂੰ। ਯਾਰ ਇਹ ਨੀਵਾਂ ਕਦੋਂ ਆ ਗਿਆ ਯਾਰ, ਇਹਨੂੰ ਕੋਈ ਅੱਜ ਨਜ਼ਰ ਲੱਗ ਗਈ ਵੀਰੇ। ਇੱਕ ਇਹ ਆ ਗਿਆ, ਇੱਕ ਉਹ ਪਿੱਛੇ ਆ ਗਿਆ ਠੱਪੇ ਮਾਰਦਾ, ਦੋ ਉਹ ਜਾਂਦੀ ਗੋਸ਼ੀ ਵਾਲੀ, ਤਿੰਨ ਆ ਆਉਂਦੇ, ਦੋ ਚਾਰ ਪੰਜ, ਠੀਕ ਹੈ, ਆ ਹੋ ਗਏ, ਹੋ ਜਾਂਦੇ ਦੋ ਕੰਡ ਕਾਂਤ ਵਾਲੀ ਹੋ ਗਈ ਤੇ ਨਾਲ ਗੁਲਾਬੀ ਟੂਸਿਆਂ ਵਾਲਾ ਹੋ ਗਿਆ, ਦੋਵੇਂ ਠੀਕ ਹੈ ਜੀ। ਆ ਫਿਰਦੇ ਦੋ ਚਾਰ, ਉਹ ਇਹ ਉਹ ਘੰਟ ਕਾਂਤ ਵਾਲੀ ਫਿਰਦੇ ਆ, ਅੱਠੇ ਤੇ ਅੱਠੇ ਕਬੂਤਰ। ਅੱਜ ਇੰਜ ਲੱਗ ਰਿਹਾ ਜਿਵੇਂ ਟਾਈਮ ਨਾਲ ਹੀ ਬੈਠਣਗੇ, ਪਤਾ ਨਹੀਂ ਕੀ ਗੱਲਬਾਤ ਹੈ ਇਹਨਾਂ ਨੂੰ। ਚਲੋ ਕੋਈ ਨਾ, ਬਗਲ ਟੂਸੇ ਵਾਲਾ ਵੀ ਆ ਗਿਆ ਬੈਠਣਾ। ਵੜ ਜਾਓ ਰੱਬ ਚ, ਮੁੜ ਜਾਓ ਖਾ ਕੇ, ਕਿਹੜਾ ਦੇਖੀ ਜਾਊਗੀ। ਹੈਂ ਲੱਛਣ ਚ ਕਰਦੇ ਫਿਰਦੇ ਹੋ। ਐ ਤੀਹ ਐਮ ਐਲ ਪਾਣੀ ਦਿੱਤਾ, ਪਾਣੀ ਦਾ ਹੀ ਮੁੱਲ ਮੋੜਦੇ ਛੇਕੜ। ਆਹ ਗੁੱਡ ਰੰਗਾ ਵੀ ਆ ਜਾਂਦਾ ਗੁਲਾਬੀ ਬਗਲ ਵਾਲਾ। ਬਸ ਠੀਕ ਆ, ਸਭ ਕਬੂਤਰ ਹੈਗਾ, ਓਕੇ ਰਿਪੋਰਟ ਸਭ ਦਿਖਾਏ ਤੁਹਾਨੂੰ ਵੀਡੀਓ ਚ, ਓਕੇ ਹੋ ਗਈ ਰਿਪੋਰਟ, ਸੈੱਟ ਹੈ ਕੰਮ। ਹਰੇ ਗੁਲਾਬੀ ਟੂਸਾ ਕਿੱਥੇ ਸੀਗਾ? ਉੱਚਾ ਸੀਗਾ, ਠੀਕ ਹੈ, ਓਕੇ ਬ్రో। ਅੱਠ ਦੇ ਅੱਠ ਪੀਨ ਫਿਰਦੇ ਆ, ਬਾਹਰ ਬੈਠੇ ਆ, ਮਾੜਾ ਜਿਹਾ ਆਏ ਸੀ ਨਿਗਾਹ ਮਾਰਨ, ਮੈਂ ਚੱਲ ਆ ਦੋ ਮਿੰਟ ਘਰੇ ਬਈ ਉੜਦੇ ਹੀ ਦੇਖ ਲਈਏ ਹਨਾ ਬਹਿ ਕੇ। ਬਾਈ ਦਾ ਔਖੇ ਕੰਮ। ਹਾਂਜੀ, ਰੱਖੀਏ ਜੀ ਕਬੂਤਰਾਂ ਨੂੰ ਦਾਣੇ, ਉੜਨੇ ਵਾਲੋਂ ਕੋ, ਯਾਨੀ ਕਿ ਡਾਊਨ ਵਾਲੇ ਕਬੂਤਰਾਂ ਦੇ ਖੁੱਡਾਂ 'ਚ ਰੱਖ ਦਈਏ ਮੇਰੇ ਵੀਰੋ। ਫਿਰ ਜਿਹੜੇ ਅੰਦਰ ਬੈਠੇ ਆ ਸ਼ੇਰ, ਉਹਨਾਂ ਨੂੰ ਵੀ ਛੱਡਣਾ ਹੈ ਅੰਦਰ। ਆਇਓ ਪੁੱਤ ਓਏ, ਆਇਓ ਬੇਟਾ, ਆਇਓ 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 ਆਇਓ। ਕੂਲਰ ਯਾਰ ਚੱਲੀ ਜਾਂਦਾ ਰਹਿੰਦਾ ਚੌਵੀ ਘੰਟੇ ਇਹਨਾਂ ਦਾ ਨਾ, ਮੈਨੂੰ ਐਂ ਲੱਗਦਾ ਆ ਬੰਦ ਬੁੰਦ ਕਰਨਾ ਹੀ ਭੁੱਲ ਜਾਂਦੇ ਆ। ਗਰਮੀ ਬਹੁਤ ਆ। ਓਏ ਹੋਏ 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 ਓਏ ਹੋਏ ਹੋਏ, ਕਿਹੜੀ ਕਬੂਤਰੀ ਪਾਸੇ ਡਿੱਗ ਪਈ ਕੰਜਰ ਦੀ। ਇੱਕ ਮਿੰਟ ਯਾਰ, ਆਇਓ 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 ਪੁੱਤ। ਹਾਂਜੀ, ਇੱਕ ਕਬੂਤਰੀ ਆ ਕੇ ਬੈਠੀ ਆ ਬਈ ਹਨਾ, ਤੇ ਕਬੂਤਰ ਬੈਠਣ ਦਾ ਤੇ ਲਿਟਣ ਦਾ ਆਹ ਦਿਨਾਂ ਚ ਆਹ ਕਾਰਨ ਹੁੰਦਾ। ਮਾੜਾ ਜਿਹਾ ਦਿਖਾਈ ਤੇਰੇ ਜਿਹੜੇ ਮੂੰਹ 'ਚ ਇਹ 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 ਆਹ ਚੀਜ਼ ਵੇਖੋ। ਖੜ ਜਾ, ਇਹ ਖੜ ਜਾ ਹੁਣ, ਆ ਦੇਖਿਓ, ਆਹ ਚੀਜ਼ ਆਹ ਚੀਜ਼ ਬਣ ਜਾਂਦੀ ਕਬੂਤਰਾਂ ਦੇ ਉੜਦੇ ਮੂੰਹ 'ਚ। ਬੱਤੀ ਸਵਾਰ ਕੇ ਵੱਟ ਵੀਰੇ, ਦੂਰੀ ਕਰਕੇ ਵੱਟ ਬੱਤੀ, ਨਹੀਂ ਮੈਂ ਵੱਟਾਂ ਇੱਕ ਮਿੰਟ। ਹਾਂਜੀ, ਤੇ ਖੇਤ ਚਾਏ ਫੜਾਏ ਜੀ ਬਈ, ਇੰਨੇ ਕੁ ਕੰਮ ਧੰਦੇ ਕਰ ਲਿਆ ਕਰੀਏ, ਹੁਣ ਆਪ ਨੂੰ ਸ਼ਰਮ ਜੀ ਆਉਣ ਲੱਗ ਗਈ, ਠੀਕ ਹੈ ਕਿ ਨਹੀਂ? ਅੱਜ ਮੈਂ ਖੇਤ ਗਿਆ ਜਿਵੇਂ ਤੜਕੇ ਤੇ ਤਾਂ ਕਹਿੰਦਾ ਅੱਜ ਮੀਂਹ ਪਊਗਾ। ਮੈਂ ਵੀ ਕਿਉਂ, ਕੀ ਗੱਲ ਹੋ ਗਈ? ਕਹਿੰਦਾ ਇਹ ਬਾਹਲੇ ਚਿਰ ਤੋਂ ਖੇਤ ਆ। ਉਹ ਚਾਚਾ ਕਹਿੰਦਾ ਅੱਜ ਭੁੱਲ ਗਿਆ। ਮੈਂ ਯਾਰ ਕਮਾਲ ਆ, ਝੇਡਾਂ ਕਰਦਾ ਨਾ ਯਾਰ। ਚਲੋ ਕੋਈ ਗੱਲ। ਹਾਂਜੀ, ਆ ਗਏ ਜੀ ਖੇਤ ਮੇਰੇ ਵੀਰੋ, ਜਿੱਥੇ ਕਿ ਝੋਨਾ ਲੱਗ ਰਿਹਾ ਹੈਗਾ, ਠੀਕ ਹੈ ਕਿ ਨਹੀਂ? ਕਿਆ ਆਨੰਦ ਆ ਰਿਹਾ ਯਾਰ, ਹੈ ਨਾ? ਐਂ ਲੱਗਦਾ ਟਾਹਲੀ ਥੱਲੇ ਬਹਿ ਕੇ ਤਾਂ ਸਵਾਦ ਆ ਯਾਰ ਝੋੜਾਂ ਵਾਲਿਆ ਹਨਾ। ਚਲੋ ਕੋਈ ਗੱਲ ਨਹੀਂ, ਆ ਚਾਹ ਫੜਾਤੀ ਦੋਵੇਂ ਖੇਤ ਬਈ, ਤੇ ਕਬੂਤਰਾਂ ਨਿਕਲੇ ਭੇੜਾੜ ਤੇ ਘਰੇ ਚੱਲਦੇ ਆਂ, ਦੇਖਦੇ ਆਂ ਕੀ ਬਣਦਾ। ਇੱਕ ਤਾਂ ਪਾਣੀ ਵਾਲੀ ਬਹਿ ਗਈ ਸੀ, ਉਹਦਾ ਬੁਰਾ ਹਾਲ ਹੀ ਸੀ ਵਿਚਾਰੇ, ਤੁਹਾਨੂੰ ਦਿਖਾਈ। ਹਾਂਜੀ, ਲੇਟ ਗਏ ਸਾਰੇ ਕਬੂਤਰ, ਲਿਆਉਣੇ ਆ ਪਾਣੀ ਮਾੜਾ ਮੋਟਾ।
ਕਿਹੜੇ ਕਬੂਤਰਾਂ ਪੀਂਘਾਂ ਲਵਾਂਗਾ ਸੀਗਾ?
ਠੂਸਿਆਂ ਵਾਲੇ ਦੀ।
ਤੇ ਇਹਦੀ?
ਹਾਂ।
ਠੀਕ ਆਏ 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 ਆਏ। ਭੈਣ ਦਾ ਯਾਰ ਓਕੇ ਰਿਪੋਰਟਾਂ ਹੁਣ ਡਰਦੇ ਆ ਨਾ ਤੜਕੇ ਦਾ ਉਹਦੇ ਕੋਲੋਂ ਖੜੇ ਜਾਂਦੇ ਨੇ ਗੁੱਡੇ 'ਚ, ਤੇ ਹੁਣ ਤਾਂ ਉੱਤੇ ਆ ਡੇਗਦੇ, ਹੁਣ ਤਾਂ ਹੱਥਾਂ ਨਾਲ ਵੀ ਮੂੰਹ ਕਰਦੇ ਆ। ਅੱਜ ਤਾਂ ਘੱਟ ਜ਼ੋਰ ਲੱਗਿਆ, ਨਹੀਂ ਤਾਂ ਹੱਥਾਂ ਨੂੰ ਚਿੰਬੜ ਜਾਂਦੇ ਆ ਕੇ। ਲੈ ਆਏ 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 ਆਇਓ ਆਏ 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 ਆਏ। ਹੁਣ ਤਾਂ ਉੱਤੇ ਕਹਿਣਾ ਚੜ੍ਹ ਜਾਣਾ ਕਿ ਮੁੰਡੇ ਦੇ। ਓਕੇ, ਕਬੂਤਰ ਸਾਰੇ ਬਹਿ ਗਏ ਆਪਣੇ। ਅੱਜ ਗਰਮੀ ਸੀ ਵੱਧ ਥੋੜੀ ਤੇ ਥੋੜੇ ਜਿਹੇ ਰਹੀਸ਼ੇ ਟਾਈਪ ਸੀ ਕਬੂਤਰ ਕਹਿ ਸਕਦੇ ਆਪਾਂ। ਜਿਹੜੀ ਆਪਣੇ ਕੋਲ ਨਾ ਬਦਾਮ ਕੱਟਣ ਵਾਲੀ ਮਸ਼ੀਨ ਹੈ, ਮੈਂ ਉਹਦਾ ਕਾਰਨ ਵੱਡਾ ਮੰਨਦਾ ਕਬੂਤਰਾਂ ਦਾ ਜਦੋਂ ਜਾਨ ਔਖੀ ਹੁੰਦੀ ਹੈ, ਕਿਉਂਕਿ ਜਦੋਂ ਨਾਲ ਬਦਾਮ ਕੱਟਦੇ ਆਪਾਂ, ਉਹ ਜੇ ਬੂਰਾ ਜਿਹਾ ਬਾਹਲਾ ਬਣ ਜਾਂਦਾ ਹੈ। ਬੂਰਾ ਜਿਹਾ ਕਹਿੰਦਾ ਆਪਾਂ ਆਟਾ ਜਿਹਾ ਬਣਾ ਦਈਏ ਫੜ ਕੇ ਬਦਾਮਾਂ ਦਾ, ਉਹ ਉਹ ਆਪਾਂ ਨੂੰ ਪਤਾ ਨਹੀਂ ਲੱਗਦਾ, ਪੋਟੇ 'ਚ ਹੁੰਦਾ ਰਹਿੰਦੇ ਤੜਕੇ, ਤੇ ਉਹ ਚੀਜ਼ ਲੱਭਦੀ ਇਹਨਾਂ ਨੂੰ ਗਰਮੀ 'ਚ। ਹੁਣ ਤਾਂ ਆਪਾਂ ਐਂ ਕਰਾਂਗੇ, ਮੈਂ ਉਹਨਾਂ ਕਬੂਤਰ ਥੋੜੇ ਤੇ ਕਰਦ ਨਾਲ ਕੱਟ ਕੇ ਬਦਾਮ ਪਾਇਆ ਕਰਾਂਗੇ ਬਲੇਡ ਨਾਲ। ਚੰਗਾ ਬਸ ਓਕੇ ਵੀ ਬਹਿ ਕਬੂਤਰ ਨੂੰ ਪਾਣੀ ਪੂਣੀ ਪਿਆ ਕੇ ਕਰੀਏ ਸੈੱਟ ਵੈਟ, ਫਿਰ ਭਾਵੇਂ ਬਦਾਮ ਬਦੂਮ। ਇੱਧਰ ਮੁੰਡੇ ਬੈਠੇ ਮਾੜੇ ਇਹਨਾਂ ਕਨੀ ਵਿਖਾ ਦੇ ਕੋਟਲੀ ਵਾਲੇ ਹਨਾ। ਦੂਜਾ ਯਾਰ ਨੇ ਆਪਣਾ ਓਏ, ਦੂਜਾ ਯਾਰ ਨੇ ਆਪਣਾ ਮੇਰਾ ਕੰਮ ਕਰਦਾ ਉਹ ਵੀ ਖਤਰਨਾਕ ਹੀ ਹੈ ਨਾ ਬੰਦਾ, ਉਹ ਵੀ ਖਤਰਨਾਕ ਹੀ ਹੈ।
ਦੂਜੇ ਕੰਮਾਂ 'ਚ।
ਬਹੁਤ ਪਤਾ ਪਤਾ ਚਲੋ। ਹਾਂਜੀ ਮੇਰੇ ਵੀਰੋ, ਖੇਤ ਗਏ ਸੀਗੇ ਜੀ ਚਾਹ ਫੜਾਉਣ ਝੋਨੇ ਵਾਲਿਆਂ ਦੀ ਚਾਹ ਰੋਟੀ। ਫਿਰ ਉਹ ਕਹਿੰਦੇ ਸਾਡੇ ਕੋਲੇ ਪਾਣੀ ਵੀ ਮੁੱਕਿਆ ਵਾ, ਸਾਨੂੰ ਪਾਣੀ ਵੀ ਲਿਆ ਕੇ ਦੇ। ਫਿਰ ਉਹ ਪਾਣੀ ਦਾ ਕੈਂਪਰ ਵੀ ਹੁਣ ਕਹਿੰਦੇ ਸਿਰ ਦੁਖੇ ਨਾਲ ਗੋਲੀਆਂ ਵੀ ਲਿਆ ਕੇ ਦੇ। ਮੈਂ ਕਿਹਾ ਕੋਈ ਨਾ ਗੋਲੀਆਂ ਵੀ ਲਿਆ ਦੂੰਗਾ, ਪਰ ਉਦੋਂ ਪਹਿਲਾਂ ਮੈਂ ਵੀ ਮੈਂ ਘਰੇ ਕਬੂਤਰਾਂ ਨੂੰ ਬਦਾਮ ਪਾਇਆ ਬਈ ਹਨਾ। ਖਿੱਚ ਕੇ ਹੋਣਗੇ ਪਾਣੀ ਪੂਣੀ ਯਾਰ ਵਿਚਾਰੇ, ਬਹੁਤ ਟਾਈਮ ਹੋ ਗਿਆ ਬੈਠਿਆਂ ਨੂੰ। ਤੇ ਦਲਜੀਤ ਝੋੜਾਂ ਵਾਲਾ ਕਿਰਾਂ ਅੱਜ ਗਿਆ ਵਾਪਸ ਬਈ। ਇੱਕ ਹੋ ਕਬੂਤਰ ਰਹਿਣ ਲੱਗਾ ਸੱਚ ਇੱਥੇ ਬਈ, ਕਾਫੀ ਦਿਨ ਦਾ ਤੁਹਾਨੂੰ ਦਿਖਾਇਆ ਨਹੀਂ ਕਦੇ ਵੀਡੀਓ 'ਚ ਮੈਂ। ਹੋ ਕੋਠੀ ਤੇ ਕਬੂਤਰ ਰਹਿਣ ਲੱਗਾ ਇੱਕ ਵਾਰ ਆ ਕੇ, ਉਹ ਦੇਖੋ ਉਹ ਧੌਣ ਦਿਖੀ ਜਾਂਦੀ ਨੇ, ਉਹ ਖੁਰ ਕਰੀ ਜਾਂਦਾ ਬੈਠਾ ਧੁੱਪੇ। ਐਡਾ ਬਸ਼ਰਮ ਕਬੂਤਰ ਆ ਬਈ, ਨਿਗਾਹ ਲੋਆ ਸਾਰੀ ਲੋਚ ਇਹ ਟੈਂਕੀ ਤੇ ਹੀ ਬੈਠਾ ਹੁੰਦਾ ਸੀਗਾ ਸ਼ੇਰ। ਇਹਨੇ ਗੌਲੀ ਨਹੀਂ ਬਸ਼ਰਮ ਨੇ ਲੋਲੂ ਹਨਾ, ਤਾਂ ਕਰਕੇ ਤੇ ਬਸ ਝੋੜਾ ਵਾਲਾ ਮੈਂ ਸੋਚਦਾ ਸੱਚ ਗਿਆ ਕਰਾਂ ਹਨਾ। ਕੋਈ ਚੱਕਰ ਕੀ ਕਰਾਂ ਵੀ ਬਾਜ਼ੀਆਂ ਬੂਜੀਆਂ ਕੈਂਸਲ ਹੋ ਗਈਆਂ ਜਿਵੇਂ ਸੀਗੀਆਂ। ਫਿਰ ਉਹ ਕਹਿੰਦਾ ਮੇਰਾ ਕੀ ਫਾਇਦਾ ਹਨਾ ਵੀ ਬਾਜ਼ੀਆਂ ਤਾਂ ਹੋ ਗਈਆਂ ਕੈਂਸਲ, ਹੁਣ ਤਾਂ ਤੂੰ ਇਕੱਲਾ ਹੀ ਕਰ ਲੇਗਾ ਇਹਨਾਂ ਦਾ ਇੰਨਾ ਕੁ ਤਾਂ। ਬਾਕੀ ਕੋਈ ਗੱਲ ਨਹੀਂ, ਕਹਿੰਦਾ ਜਦੋਂ ਬਾਜ਼ੀਆਂ ਹੁੰਦੀਆਂ ਮੈਨੂੰ ਫੋਨ ਲਾ ਲਿਆ ਕਰੀ, ਮੈਂ ਇੱਕ ਦਿਨ ਪਹਿਲਾਂ ਆਇਆ ਕਰੂੰਗਾ, ਜਾਂ ਇਹਦੇ ਜੋੜੇ ਲਾਉਣੇ ਹੋਏ ਉਦੋਂ ਆ ਜਾਊਂਗਾ, ਜਾਂ ਬੱਚੇ ਲਾਉਣੇ ਹੋਏ ਉਦੋਂ ਆ ਜਾਊਂਗਾ। ਮੈਂ ਵੀ ਠੀਕ ਹੈ, ਕੋਈ ਚੱਕਰ ਵਾਲੀ ਗੱਲ ਨਹੀਂ, ਇਹ ਵੀ ਸਹੀ ਹੈ ਮੈਂ ਕਿਹਾ।
ਹਾਂਜੀ ਮੇਰੇ ਵੀਰੋ, ਤੇ ਬਦਾਮ, ਕਣਕ, ਪਾਣੀ, ਦਾਣਾ ਸਾਰਾ ਕੁਝ ਪਾਤਾ ਵੀ ਜਿਹੜੇ ਕਬੂਤਰ ਉੱਡ ਕੇ ਆਏ ਆ। ਲੇਟ ਹੋ ਗਿਆ ਵੈਸੇ, ਸਾਰਾ ਕੰਮ ਹੁਣ ਤੋਂ ਇੱਕ ਘੰਟਾ ਡੇਢ ਘੰਟਾ ਪਹਿਲਾਂ ਨਿਬੜ ਜਾਣਾ ਸੀਗਾ। ਚੱਕਰ ਕੀ ਹੋਇਆ ਨਾ ਬਈ, ਮੈਂ ਕਰਦ ਨਾਲ ਬਦਾਮ ਕੱਟ ਕੇ ਪਾਉਣ ਲੱਗ ਗਿਆ ਨਾ ਨਾਈਫ ਨਾਲ। ਮੈਨੂੰ ਐ ਸੀਗਾ ਵੀ ਨਾਈਫ ਨਾਲ ਛੋਟੇ ਛੋਟੇ ਟੁਕੜੇ ਹੋਣਗੇ, ਜਿੱਥੇ ਤੱਕ ਮੇਰੀ ਥਿਉਰੀ ਹੈ, ਤੇ ਵੀ ਇੱਕ ਤਾਂ ਟੁਕੜੇ ਛੋਟੇ ਛੋਟੇ ਹੋਣਗੇ, ਬਦਾਮ ਛੇਤੀ ਹਜਮ ਹੋਣਗੇ। ਇੱਕ ਤੁਹਾਨੂੰ ਜਿਹੜੀ ਗੱਲ ਦੱਸੀ ਆ ਮੈਂ ਹਨਾ ਵੀ ਮਸ਼ੀਨ 'ਚ ਨਾ ਜ਼ਿਆਦਾ ਹੀ ਆਟਾ ਜਿਹਾ ਬਣ ਜਾਂਦਾ ਬਦਾਮਾਂ ਦਾ, ਤੇ ਬਦਾਮ ਦੀਆਂ ਮੋਟੀਆਂ ਕੈਂਕਰਾਂ ਦਾ ਤੁਰ ਜਾਂਦਾ ਕਬੂਤਰ ਅੰਦਰ, ਉਹ ਆਟਾ ਜਿਹਾ ਪੋਟੇ 'ਚ ਹੀ ਰਹਿ ਜਾਂਦਾ ਹਨਾ, ਤੇ ਉਹਦੀ ਰਿਹਾਇਸ਼ ਕਰਕੇ ਕਬੂਤਰ ਜਦੋਂ ਉਡਾਉਣੇ ਆ ਆਪਾਂ ਤੇ ਘਰੇ ਬਹੁਤ ਜ਼ਿਆਦਾ ਔਖੇ ਹੁੰਦੇ ਆ ਕਬੂਤਰ ਆਪਣੇ। ਤੇ ਸ਼ਾਇਦ ਇੱਕ ਇਹ ਥਿਉਰੀ ਲਾਈ ਆਪਾਂ। ਬਾਕੀ ਬੱਦਲ ਵੀ ਆ ਗਿਆ ਵੀ ਇਧਰੋਂ। ਹੁਣ ਤਾਂ ਕੀਤਾ ਸੀ ਮੁੰਡੇ ਨੇ ਫੋਨ ਮੈਨੂੰ, ਕਹਿੰਦਾ ਬਸ ਵੀ ਸਾਡੇ ਵਾਲੇ ਪਾਸੇ ਬੱਦਲ ਆਈ ਜਾਂਦਾ, ਜੱਜਲ ਤੋਂ ਭਰਾ ਕੋਈ ਹੈਪੀ ਆਪਣਾ, ਉਹ ਕਹਿੰਦੇ ਸਾਡੇ ਪਿੰਡ ਬਾਈ ਛੱਡਿਆ ਐਂ ਕਰਕੇ ਜੇ ਉਹ। ਮੈਂ ਕੋਈ ਨਾ ਵੀ ਆਵਾਂਗੇ, ਲਾਜ਼ਮੀ ਪਹੁੰਚਾਂਗੇ। ਤੇ ਉਹ ਕਹਿੰਦੇ ਸੀ ਸਾਡੇ ਇਧਰ ਕਣੀਆਂ ਜਿਹੀਆਂ ਪੈ ਗਈਆਂ ਤੇ ਵਧੀਆ ਠੰਡੀ ਠੰਡੀ ਹਵਾ ਚੱਲ ਪਈ ਤੇ ਸੋਡੇ ਵਾਲੇ ਪਾਸੇ ਨੂੰ ਹਨੇਰੀ ਆ ਰਹੀ ਹੈ। ਤੇ ਵਾਕਈ ਸਹੀ ਗੱਲ ਆ, ਘੰਟਾ ਹੋ ਗਿਆ ਤੇ ਹਨੇਰੀ ਪਹੁੰਚਣ ਵਾਲੀ ਆ ਆਪਣੇ ਇਧਰ, ਬਸ ਹੋਰ ਘੰਟੇ ਨੂੰ ਮੌਸਮ ਪੂਰਾ ਠਰ ਜਾਣਾ ਆਪਣੇ ਵੀ। ਤੇ ਬਸ ਬਾਕੀ ਹੁਣ ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਪਾਈਏ ਆਪਾਂ ਤੇ ਰਹਿੰਦੇ ਕੰਮ ਧੰਦੇ ਨਿਬੇੜੀਏ ਬਈ। ਰਾਤ ਨੂੰ ਥੋੜਾ ਜਿਹਾ ਕੰਮ ਵੀ ਜਾ ਕੇ ਆਉਣਾ ਯਾਰ, ਇੱਕ ਝੋੜ ਵਾਲਾ ਮੁੰਡਾ ਵੀ ਗਿਆ। ਹਾਂਜੀ, ਪਹੁੰਚ ਗਿਆ ਮੀਂਹ ਵੀ, ਸੁਣ ਲਈ ਰੱਬ ਨੇ ਪੁਕਾਰ। ਆ ਲਿਓ ਉਰੇ ਆਇਆ ਬਾਹਰ, ਹੁਣ ਉਹ ਤਾਂ ਹੁੱਕੀ ਜਾਂਦਾ ਨਾ, ਹੁਣ ਅੰਦਰੋਂ ਆ ਖੜਾ ਹੈਗਾ। ਉਰੇ ਲਿਓ, ਆਇਆ ਆਇਆ ਆਇਆ, ਨਹਾਲਾ ਕੰਜਰ ਦਾ ਦੋ ਮਿੰਟ ਮੀਂਹ ਚ। ਹੁਣ ਮੈਂ ਤਾਂ ਕਹਿੰਦਾ ਇਹਨੂੰ ਬੰਨ ਹੀ ਦਿੰਦਾ ਯਾਰ ਮੈਂ ਸੰਗਲੀ ਪਾ ਕੇ ਹਨਾ, ਉਹਦੇ ਨਹਾਈ ਜਾਊਗਾ ਇਹ। ਉਹ ਪੱਕੇ ਥਾਂ 'ਚ ਬੰਨ ਦੇਣਾ ਉਧਰ ਕਰਕੇ, ਇਹ ਪੱਕੇ ਥਾਂ 'ਚ ਨਹੀਂ, ਟਰਾਲੀ ਨਾਲ ਬੰਨ ਦਿੰਦਾ ਹਨਾ। ਐਂ ਕਰਦੇ ਆਪਾਂ ਇਹਨੂੰ, ਮੀਂਹ 'ਚ ਨਹਾ ਲੂਗਾ, ਗਰਮੀ ਮੰਨੀ ਜਾਂਦਾ, ਹੁਣ ਮੀਂਹ ਤੋਂ ਡਰਦਾ ਹੈਗਾ। ਖੜ ਜਾ, ਸੰਗਲੀ ਭਾਲੀ ਇਹਦੀ ਕਿੱਥੇ ਪਈ ਆ, ਤੈਨੂੰ ਬੰਨੀ ਹੈ। ਲਓ ਜੀ, ਕਹਿੰਦੇ ਫੁੱਲ ਹੀ ਆ ਗਿਆ ਮੀਂਹ ਤਾਂ।
ਐਨ ਸਰਾ ਰਾਤੀ ਮੀਂਹ ਵਾਲੀ ਤਾਂ ਯਾਰ ਸ਼ੋਰ ਜਾਂ ਸੰਗਲੀ ਪਤਾ ਨਹੀਂ ਉਹ ਅੰਦਰ ਪਈ ਆ, ਉਹੀ ਬਾਹਰ ਭੱਜੇ ਫਿਰਦੇ ਆ ਜੀ। ਹਾਂਜੀ ਮੇਰੇ ਵੀਰੋ, ਨਹਾਈ ਧੋਈ ਕਰਿਆ ਜੀ ਟਾਈਮ ਨਾਲ ਹੀ ਠੰਡੇ ਠੰਡੇ, ਤੇ ਮੀਂਹ ਬਹੁਤ ਪੈ ਗਿਆ ਬਈ, ਪੂਰਾ ਅੱਧਾ ਘੰਟਾ ਜਾਂ ਚਾਲੀ ਮਿੰਟ, ਚਾਲੀ ਮਿੰਟ ਪੂਰਾ ਨਾਨ ਸਟਾਪ ਮੀਂਹ ਪਿਆ ਬਿਨਾਂ ਰੁਕੇ। ਤੇ ਆਪਣੀ ਘਰ ਦੀ ਹਾਲਤ ਤੁਸੀਂ ਵੇਖ ਸਕਦੇ ਹੋ ਹਨਾ। ਮੀਂਹ ਤਾਂ ਯਾਰ ਨਾ ਚੰਗੀ ਚੀਜ਼ ਵੀ ਆ, ਪਰ ਆਪਣੇ ਘਰ ਦੀ ਨਾ ਬਸ ਉਹਨੂੰ ਕੀ ਦੱਸਾਂ ਵੀ ਜਿਵੇਂ ਜਲੂਸ ਕੱਢਣਾ ਆਪਣੇ ਘਰ ਦਾ ਯਾਰ। ਚਲੋ ਕੋਈ ਨਾ, ਮਾ ਹਨਾ ਕਰੀਏ ਮਾੜਾ ਜਿਹਾ ਅੰਦਰ ਚੱਲੀਏ ਘਰੇ, ਆਪਾਂ ਕੰਮ ਜਿਹਾ ਕਰਨਾ ਤੇ ਫਿਰ ਉਦੋਂ ਬਾਅਦ ਕੰਮ ਜਿਹਾ ਕਰਾਉਣਾ, ਉਦੋਂ ਬਾਅਦ ਬਸ ਆ ਕੇ ਵੀਡੀਓ ਲਾ। ਇਹ ਹਾਲ ਹੋਇਆ ਪਿਆ ਜੀ, ਦੇਖੋ ਚੱਪਲਾਂ ਲਾ ਕੇ ਕ੍ਰਾਸ ਕਰਨਾ ਪੈ ਰਿਹਾ ਬਾਰਡਰ। ਚਲੋ ਕੋਈ ਨਾ, ਠੀਕ ਆ, ਬਸ ਓਕੇ ਰਿਪੋਰਟਾਂ। ਆ ਜਾਂਗੇ ਹੋਰ ਘੰਟੇ ਦੋ ਘੰਟੇ ਤੱਕ ਮੁੜਿਆ ਘਰੇ। ਤੇ ਦੂਜੇ ਕਬੂਤਰ ਅੰਦਰ ਹੀ ਬੈਠੇ ਬਈ ਹਜੇ ਹਨਾ, ਬਦਾਮਾਂ ਵਾਲੇ। ਤੇ ਹਜੇ ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਤੇ ਬੈਟ ਕੱਲ ਨੂੰ ਹੀ ਪਾਉਣਾ ਆ ਕੇ ਮੈਂ। ਤੇ ਇੱਕ ਬਈ ਜਿਹੜੀ ਬਾਜੀ ਵਾਸਤੇ ਅੱਜ ਗੇੜੇ ਪਵਾਏ ਸੀ ਕਬੂਤਰਾਂ ਦੀ ਛੱਬੀ ਵਾਲੀ, ਉਹ ਤਾਂ ਹੋਈ ਕੈਂਸਲ ਯਾਰ। ਆਹ ਬੜੀ ਆ ਬਰ ਦੋ ਕਬੂਤਰਾਂ ਦੇ ਪਵਾਏ ਸੀ ਆਪਾਂ ਛੱਡਣ ਨੂੰ ਹਨਾ, ਸਾਰੇ ਕਾਗਜ਼ ਦਾ ਜਲੂਸ ਨਿਕਲ ਜਾਂਦਾ ਬਾਈ। ਹੁਣ ਸਤਾਈ ਨੂੰ ਬਾਜੀ ਇੱਕ ਯਾਰ ਹਨਾ, ਕੋਈ ਉਹ ਮੈਂ ਦੱਸ ਨਹੀਂ ਸਕਦਾ ਬਾਜੀ ਬਾਰੇ, ਉਹ ਬਾਜੀ ਦੀ ਫਿਰ ਕਰਦੇ ਆ, ਜਾਂ ਤਾਂ ਕੱਲ ਨੂੰ ਕੱਢ ਲਾਂਗੇ ਘਰੇ ਆਪਾਂ ਕਬੂਤਰਾਂ ਨੂੰ, ਫਿਰ ਜਾਂ ਤਿੰਨ ਦਿਨਾਂ ਦੀ ਬੰਦੀ ਤੇ ਛੱਡ ਦਾਂਗੇ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਛੜੀਏ ਭਾਈ ਲਾਈਟਾਂ ਲੂਟਾਂ ਹਨਾ, ਪਹਿਲੇ ਨੰਬਰ ਤੇ ਤਾਂ ਘਰ ਕਰੀਏ ਜਗਮਗ ਜਗਮਗ, ਕਿਉਂਕਿ ਅੰਧਕਾਰ ਭੈਣ ਚੋ ਆਹ ਕੀ ਸੀਗਾ ਥੱਲੇ। ਅੱਛਾ ਮੀਂਹ ਬੜਾ ਆਇਆ ਬਾਬੇ ਯਾਰ, ਪਾਣੀ ਪਾਣੀ ਹੋ ਗਿਆ ਸਾਰਾ ਕੁਝ ਹਨਾ। ਚਲੋ ਉਹ ਭੁੱਲ ਗਿਆ ਬਰੋ, ਦਾਣੇ ਪਾਉਣੇ ਹਜੇ ਕਬੂਤਰਾਂ ਨੂੰ ਆਪਾਂ। ਚਲੋ ਕੋਈ ਨਾ, ਦਾਣੇ ਦੂਣੇ ਤਾਂ ਪਾ ਦੇ। ਤੇ ਪਹਿਲਾਂ ਮੈਂ ਹੱਲੀ ਉਹਨੂੰ ਰੋਟੀ ਪਾਈ ਬਈ ਹਨਾ, ਰੋਟੀ ਲੱਸੀ ਤੇ ਵਿੱਚੇ ਹੀ ਮਿਕਸ ਕਰ ਦਾਂਗੇ ਪੈਡਾਗਰੀ। ਬਈ ਮੈਂ ਭੁੱਲ ਗਿਆ, ਦੋ ਦਿਨ ਹੋ ਗਏ ਪਾਈ ਨਹੀਂ ਉਹਨੂੰ ਵਿਚਾਰੇ ਨੂੰ ਹਨਾ। ਵੱਡਾ ਲਿਆਇਆ ਪੈਕਟ ਤਿੰਨ ਚਾਰ ਕਿੱਲੋ ਵਾਲਾ, ਉਹਦੀ ਤਾਂ ਸਿਹਤ ਬਣਾ ਗਈ ਯਾਰ ਵਿਚਾਰੇ ਦੀ ਹਨਾ, ਉਹਦੀ ਜ਼ਿੰਦਗੀ ਝੰਡ ਕਰ ਰੱਖੀ ਆ ਆਪਾਂ। ਲਿਓ ਦੀ ਰੋਟੀ ਕਰਤੀ ਤਿਆਰ। ਹਾਂ ਲਿਓ, ਉਹ ਖੜ ਜਾ ਇੱਕ ਮਿੰਟ, ਦੇਖੋ ਹੁਣ ਕਿੰਨੀ ਇਹ ਚੱਲ ਦੇਖੋ ਰੋਟੀ ਨਹੀਂ ਪੈਂਦਾ ਇਹਦੀ ਬਈ, ਰੋਟੀ ਬੜੀ ਘੱਟ ਤਿਆਰ ਕੀਤੀ ਆ, ਦੇਖਿਓ ਵਿੱਚ ਹੀ ਮਿਕਸ ਪੈਟਾਗਰੀ ਲੱਸੀ ਰੋਟੀ, ਦੇਖੋ ਪੂਰਾ ਇੱਕ ਨੰਬਰ ਮੀਲ ਬਣਾਤੀ ਦੀ ਐ ਹਨਾ। ਹੁਣ ਐ ਟੇਕ ਕੇ ਸੌ ਜਾਣਾ ਇਹਨੇ ਖਾ ਖੂ ਕੇ। ਤੇ ਮੈਂ ਵੀ ਘਰੇ ਜਾ ਕੇ ਮਾੜੀ ਮੋਟੀ ਰੋਟੀ ਰੋਟੀ ਖਾ ਆਇਆ ਵਾਂ। ਤੇ ਓਕੇ ਫਿਰ ਆ ਗਏ ਜਲਾਬ ਜਲੂਬ ਭਿਉਣਾ ਕਬੂਤਰਾਂ ਦਾ, ਬਦਾਮ ਭਿਉਣੇ ਆ ਕਿ ਯਾਰ ਮੈਨੂੰ ਹਜੇ ਤੱਕ ਨਹੀਂ ਬਾਜ਼ੀਆਂ ਦਾ ਪਤਾ ਲੱਗਿਆ ਵੀ ਛਡਾਉਣਾ ਹੈ ਕਿ ਨਹੀਂ ਲੋਕਾਂ ਨੇ ਯਾਰ ਹਨਾ। ਜੇ ਪਤਾ ਹੋਵੇ ਤਾਂ ਮੈਂ ਸਾਂਭ ਲਾਂ ਕਬੂਤਰ, ਉਸ ਹਿਸਾਬ ਤੇ ਸੈਟਿੰਗ ਕਰਾਂ। ਜੇ ਜੱਕ ਤਾਂ ਬਈ ਪਤਾ ਨਹੀਂ ਹੈ ਕਿ ਨਹੀਂ, ਪਤਾ ਨਹੀਂ ਹੈ ਕਿ ਨਹੀਂ। ਅਸੀਂ ਕਬੂਤਰਾਂ ਦੇ ਗੇੜੇ ਪਵਾ ਲੈਣੇ, ਮੁੜ ਕੇ ਵੱਜਦੇ ਨਹੀਂ, ਪਤਾ ਹੁੰਦੀ ਹੈ ਕਿ ਨਹੀਂ। ਹੁਣ ਦੋਵਾਂ ਦੇ ਗੇੜੇ ਪਾਏ ਉਹਨਾਂ ਦੀ, ਮੈਂ ਹੁਣ ਜਾਂ ਤਾਂ ਐ ਸੈਟਿੰਗ ਕਰਨੀ ਹੈ, ਜੇ ਛੱਬੀ ਨੂੰ ਹੋਈ ਤਾਂ ਠੀਕ ਹੈ, ਫਿਰ ਨਹੀਂ ਮੈਂ ਕੱਲ ਨੂੰ ਫੇਰ ਗੇੜੇ ਪਵਾ ਲੂੰਗਾ ਉਹਨਾਂ ਦੇ, ਸਤਾਈ ਨੂੰ ਛੱਡ ਲਾਂਗੇ, ਹੈਗੀ ਹੈ ਗੁੱਜੀ ਜੀ ਬਾਜੀ ਆਪਣੀ ਕੋਈ। ਮੈਂ ਬੜਾ ਯਾਰ ਕੰਮ ਮੁੱਕਿਆ ਹੋਇਆ। ਚਲੋ ਕੋਈ ਹਾਂ ਲਿਓ ਬੇਟਾ, ਉਰੇ ਆ, ਲੈ ਫਰੈਂਚ ਫਰਾਈਜ਼ ਵੀ ਖਾ ਤੇਰੇ ਵੱਡੇ ਦੇ। ਚੱਕ ਤੇ ਚੱਕ ਤੇ ਸ਼ੇਰ ਪੁੱਤ। ਅੱਜ ਡਕਾਤ ਆ ਯਾਰ, ਅੱਜ ਤਾਂ ਲਿਓ ਕਹਿੰਦਾ ਉਹ ਗਰੀਬੀ ਚੱਕਦੀ ਕੰਜਰ ਦੇ। ਲਓ ਜੀ, ਇਧਰ ਬੈਠਕ ਵਾਲੇ ਜਾਨਵਰਾਂ ਨੂੰ ਵੀ ਪਾਤੇ ਦਾਣੇ, ਠੀਕ ਹੈ। ਵਾਟਰ ਹਜੇ ਪਾਉਣਾ ਤੇ ਟਾਈਮ ਹੋ ਗਿਆ ਬਹੁਤ ਹੀ ਜ਼ਿਆਦਾ ਲੇਟ ਮੇਰੇ ਵੀਰੋ, ਵੀ ਤੁਹਾਨੂੰ ਦੱਸਾਂ ਤਾਂ ਦਸ ਜਾਂ ਗਿਆਰਾਂ ਵੱਜ ਗਏ ਹੋਣਗੇ ਰਾਤ ਦੇ, ਹਨਾ ਬਈ। ਉਧਰ ਵੀ ਖੁੱਡਿਆਂ ਵਾਲੀਆਂ ਲਾਈਟਾਂ ਜਗੀ ਜਾਂਦੀਆਂ ਹਨਾ। ਵੱਡੇ ਕਬੂਤਰਾਂ ਨੂੰ ਬਈ ਹਜੇ ਹੁਣ ਪਾਇਆ ਦਾਣਾ ਪਾਣੀ ਪਰ ਲਿਆ ਨੂੰ, ਮਤਲਬ ਦਾਣੇ ਪਾਏ ਆ ਹਜੇ ਇਕੱਲੇ। ਬਾਕੀ ਦਾਣੇ ਵੀ, ਕਣਕ ਵੀ ਮੁੱਕੀ ਵੀ ਹੈ, ਕਣਕ ਦਾ ਵੀ ਹੱਲ ਕਰਦੇ ਆਪਾਂ ਬਲਜੀਤ ਤੋਂ। ਤੇ ਚਲੋ ਫਿਰ ਅੱਜ ਦਾ ਤਾਂ ਹੈਗਾ, ਦਾਣੇ ਪਾਤੇ ਆ, ਦੇਖੋ ਖਾਈ ਜਾਂਦੇ ਇੱਧਰ ਵੱਡੀਆਂ ਕਬੂਤਰੀਆਂ ਡਈਆਂ ਪਈਆਂ ਇੱਧਰ, ਫਿਰ ਵੱਡੇ ਕਬੂਤਰ ਵੀ ਲੱਗੇ ਪਏ ਐਨ ਪੂਰੇ ਜੋਰਾਂ ਸ਼ੋਰਾਂ ਦੇ ਮੇਰੇ ਵੀਰੋ, ਠੀਕ ਹੈ। ਓਕੇ ਰਿਪੋਰਟਾਂ। ਤੇ ਹੁਣ ਉਹਨੂੰ ਪਾਣੀ ਪਾ ਦਿਆਂ ਬਈ, ਤੇ ਫਿਰ ਬਸ ਲਗਭਗ ਵਲੌਗ ਦੀ ਐਂਡਿੰਗ ਹੀ ਹੈ ਮੇਰੇ ਵੀਰੋ। ਹਾਂ ਲਿਓ ਡੱਕਿਆ ਅੱਜ ਬੜਾ ਸਮਾਨ ਪਾਇਆ ਬਈ, ਸੱਚੀਆਂ ਨੂੰ ਖੁਸ਼ ਹੋਇਆ ਫਿਰਦਾ ਲਿਓ ਵੀ।